ਦੇਖੋ ਸਹੀ ਮੈਨੇਜ ਜੇ ਅਸੀਂ ਕਹੀਏ ਇੱਥੇ ਮੁਕਾਬਲਾ ਹੈ ਹੀ ਕੋਈ ਨਹੀਂ ਕਿਉਂਕਿ ਪਹਿਲੀ ਸਰਕਾਰ ਹੈ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਜਿਨ੍ਹਾਂ ਨੇ 2 ਸਾਲ ਦੇ ਵਿੱਚ ਹੀ ਜਿਹੜੇ ਕੀਤੇ ਹੋਏ ਵਾਅਦੇ ਨੇ ਜੋ ਅਸੀਂ 2022 ਦੀ ਇਲੈਕਸ਼ਨ ਤੋਂ ਪਹਿਲਾਂ ਪੰਜਾਬ ਦੇ ਲੋਕਾਂ ਨਾਲ ਕੀਤੇ ਉਹ ਤਕਰੀਬਨ 80% ਜਿਹੜੇ ਵਾਅਦੇ ਨੇ ਪੂਰੇ ਕੀਤੇ ਨੇ ਬਾਕੀ ਜਿਹੜੇ ਰਹਿੰਦੇ ਨੇ ਉਹ ਅਜੇ 3 ਸਾਲ ਪਈ ਨੇ ਉਹਨਾਂ ਦੇ ਨਾਲ ਹੀ ਹੋਰ ਜਿਹੜੇ ਜਿਹੜੇ ਬਿਨਾਂ ਵਾਅਦਿਆਂ ਤੋਂ ਜਿਹੜੇ ਕੰਮ ਕਰਾਂਗੇ ਉਹ ਅਲੱਗ ਹੋਣਗੇ ਸੋ ਮੁੱਖ ਮੰਤਰੀ ਸਾਹਿਬ ਵੱਲੋਂ ਹਰ ਇੱਕ ਕਦਮ ਜੋ ਵੀ ਕਦਮ ਪੁੱਟਿਆ ਗਿਆ ਉਹ ਪੰਜਾਬ ਦੇ ਭਲੇ ਲਈ ਆਮ ਨਾਗਰਿਕ ਦੇ ਹਿੱਤ ਲਈ ਔਰ ਸਭ ਦੇ ਸਭ ਸਭ ਦੇ ਫਾਇਦੇ ਵਾਸਤੇ ਜਿਹੜੇ ਕਾਦਮ ਨੇ ਜਿਹੜੇ ਉਹ ਪਟਨਾ ਸੁਨੀਲ ਚੱਕ ਨੇ ਚਿੱਠੀ ਲਿਖਿਆ ਚੋਣ ਕਮਿਸ਼ਨ ਨੂੰ ਕਹਦੇ ਸਾਨੂੰ ਡਾਰਾ ਵੀ ਵੋਟ ਨਹੀਂ ਪੈਣ ਦੇਣੀ ਬਸਾਨਾ ਨਹੀਂ ਇਸ ਤਰ੍ਹਾਂ ਦੇਖਦੇ ਨੇ ਉਹਨਾਂ ਤਾਂ ਵਾਕਈ ਨਹੀਂ ਪੈਣੀ ਸੱਚੀ ਗੱਲ ਹੈ ਉਹਨਾਂ ਨੂੰ ਵਾਕਈ ਨਹੀਂ ਪੈਣੀ ਕਿਉਂਕਿ ਉਹਨਾਂ ਨੇ 10 ਸਾਲ ਪ੍ਰਧਾਨ ਮੰਤਰੀ ਰਹੇ ਨੇ ਮੋਦੀ ਸਾਹਿਬ 10 ਸਾਲਾਂ ਦੇ ਵਿੱਚ ਤੁਸੀਂ ਆਪ ਹੀ ਦੇਖ ਲਓ ਵੀ 10 ਸਾਲਾਂ ਦੇ ਵਿੱਚ ਉਹਨਾਂ ਨੇ ਪੰਜਾਬ ਨੂੰ ਕੀ ਪੈਕੇਜ ਦਿੱਤਾ ਪੰਜਾਬ ਵਾਸਤੇ ਕੋਈ ਵੱਡਾ ਕੰਮ ਦੱਸਣਾ ਜਿਹੜਾ ਉਹਨਾਂ ਨੇ ਪੰਜਾਬ ਵਾਸਤੇ ਕੀਤਾ ਕਿਉਂਕਿ ਪੰਜਾਬ ਉਹ ਸਟੇਟ ਹੈ ਜਿਹੜੇ ਜਦੋਂ ਵੀ ਲੜਾਈਆਂ ਹੋਈਆਂ ਨੇ ਤਾਂ ਸਾਡੇ ਪੰਜਾਬ ਦੇ ਨੌਜਵਾਨਾਂ ਨੇ ਅੱਗੇ ਹੋ ਕੇ ਆਪਣੀਆਂ ਸ਼ਹੀਦੀਆਂ ਦਿੱਤੀਆਂ ਨੇ ਪਰ ਪੰਜਾਬ ਦੇ ਹਿੱਸੇ ਆਇਆ ਕੁਝ ਨਹੀਂ ਹੈ ਕੇਂਦਰ ਨੇ ਹਮੇਸ਼ਾ ਮਤਰੀਮਾਲਾ ਬਿਹਾਰ ਹੈ ਜਿਹੜਾ ਉਹ ਪੰਜਾਬ ਨਾਲ ਕੀਤਾ ਸੋ ਇਸ ਕਰਕੇ ਪੰਜਾਬ ਦੇ ਲੋਕ ਚੰਗੀ ਤਰ੍ਹਾਂ ਜਾਣਦੇ ਨੇ ਔਰ ਭਾਜਪੀ ਨੂੰ ਮੂੰਹ ਨਹੀਂ ਲਾਉਣਗੇ ਔਰ ਚੰਗਾ ਸਬਕ ਸਿਖਾਉਣਗੇ ਜੀ ਸਾਹਿਬ ਕਹਿ ਰਹੇ ਨਹੀਂ ਕਿ ਜੇਕਰ ਇੰਡੀਆ ਅਗੜ ਬੰਦਨ ਦੀ ਸਰਕਾਰ ਹੈ ਇਹ ਦੇਸ਼ ਲਈ ਘਾਤਕ ਹਾਨੀਕਾਰਕ ਇਸ ਤਰ੍ਹਾਂ ਦੇਖਦੇ ਨਹੀਂ ਕੀ ਘਾਤਕ ਹੈ ਕੋਈ ਘਾਤਕ ਨਹੀਂ ਦੇਖੋ ਸਭ ਤੋਂ ਘਾਤਕ ਦਾ ਇਹ ਮੋਦੀ ਹੈ ਜਿਹੜਾ ਇੰਨਾ ਕਟੜ ਹੈ ਔਰ ਲੋਕਾਂ ਨੂੰ ਗੁੰਮਰਾ ਕਰ ਰਿਹਾ ਆਪਸ ਵਿੱਚ ਅਸੀਂ ਜਿਹੜਾ ਦੇਸ਼ ਆਪਣਾ ਦੇਸ਼ ਹੈ ਭਾਰਤ ਹੈ ਉਹ ਇੱਕ ਗੁਲਦਸਤ ਹੈ ਉਹਦੇ ਵਿੱਚ ਰੰਗ-ਬਰੰਗੇ ਫੁੱਲ ਨੇ ਸਭ ਧਰਮਾਂ ਦਾ ਸਤਿਕਾਰ ਹੈ ਪਰ ਮੋਦੀ ਸਾਹਿਬ ਕਿਤੇ ਨਾ ਕਿਤੇ ਜਿਹੜਾ ਸਾਨੂੰ ਭਰਮਾਉਣ ਦੀ ਆਪਸ ਵਿੱਚ ਲੜਾਉਣ ਦੀ ਜਿਹੜੀ ਕੋਸ਼ਿਸ਼ ਕਰ ਰਹੇ ਨੇ ਪਰ ਸਾਡੇ ਗੁਰੂ ਸਾਹਿਬਾਨ ਨੇ ਵੀ ਕਿਹਾ ਕਿ ਹਿੰਦੂ ਮੁਸਲਮ ਸਿੱਖ ਸਾਈ ਆਪਸ ਵਿੱਚ ਸਭ ਭਾਈ-ਭਾਈ ਅਸੀਂ ਸਾਰੇ ਇੱਕੋ ਹੀ ਆ ਅਸੀਂ ਸਾਰੇ ਰਲ ਮਿਲ ਕੇ ਰਹਨੇ ਆ ਅਸੀਂ ਜੇ ਸਿੱਖਾਂ ਤਾਂ ਅਸੀਂ ਮੰਦਿਰ ਚ ਵੀ ਮੱਥਾ ਟੇਕਦੇ ਆ ਮਸਜਿਦ ਵੀ ਟੇਕਦੇ ਆ ਗਿਰਜਾ ਘਰ ਚ ਵੀ ਮੱਥਾ ਟੇਕਦੇ ਆ ਸਾਡੇ ਵਾਸਤੇ ਸਾਰੇ ਸਤਿਕਾਰਯੋਗ ਨੇ ਜਿਹੜੇ ਧਾਰਮਿਕ ਸਥਾਨ ਨੇ ਉਹ ਸਭ ਵਾਸਤੇ ਖੁੱਲੇ ਹੁੰਦੇ ਨੇ ਸੋ ਇਸ ਕਰਕੇ ਇਹਨਾਂ ਚ ਬੰਦੀ ਨਾ ਪਾ ਕੇ ਸਭ ਨੂੰ ਸਾਂਝੀ ਬਾਤ ਤਾਂ ਦਾ ਜਿਹੜਾ ਸੰਦੇਸ਼ ਹੈ ਉਹ ਦੇਣਾ ਚਾਹੀਦਾ। ਨਰਿੰਦਰ ਮੋਦੀ ਨੇ ਅੱਜ ਸਪੀਚ 'ਚ ਕਿਹਾ ਵੀ ਜਿਹੜਾ ਆਪ ਪਾਰਟੀ ਨਸਾਂਸੇ ਦਿੰਦੇ ਆ ਨਸ਼ੇ ਦੇ ਸਦਾਕਰਾਂ ਨੂੰ ਤੇ ਆਪ ਹੋਰ ਸੇਲਰ ਨਹੀਂ ਅਸੀਂ 2 ਸਾਲ ਜੀ ਸੇਲਰ ਬਣ ਕੇ ਜਿਨ੍ਹਾਂ ਦੀਆਂ ਸਰਕਾਰਾਂ ਰਹੀਆਂ ਉਹਨਾਂ ਦੇ ਜਿਹੜਾ ਖੰਡਾਏ ਹੋਏ ਕੰਡੇ ਨੇ ਅਸੀਂ ਤਾਂ ਉਹਨਾਂ ਨੂੰ ਚੁਗਣ ਲੱਗੇ ਹੋਇਆ ਔਰ ਜੇ ਮੋਦੀ ਸਾਹਿਬ ਆਹੀ ਕਹਿ ਰਹੇ ਨੇ ਅਸਲ ਦੇ ਵਿੱਚ ਸਹੀ ਮਾਇਨੇ ਦੇ ਵਿੱਚ ਜੇ ਵੱਡਾ ਇਹਦਾ ਨਸ਼ਰਾ ਸਭ ਤੋਂ ਵੱਡਾ ਕੋਈ ਪਰਲਰ ਹੈ ਤਾਂ ਬੀਜੇਪੀ ਅ ਜੇ ਤੁਸੀਂ ਦੇਖਿਆ ਪਿਛਲੇ ਸਮੇਂ ਦਰਮਿਆਨ ਕਿੰਨੀ ਵੱਡੀ ਖੇਪ ਹੈ ਜਿਹੜੀ ਉਹ ਤੋਂ ਪੋਰਟ ਤੋਂ ਫੜੀ ਗਈ ਸੀ ਪਰ ਉਹਨਾਂ ਨੇ ਉਸ ਤੇ ਕਾਰਵਾਈ ਕੀ ਕੀਤੀ ਕੋਈ ਕਾਰਵਾਈ ਨਹੀਂ ਕੀਤੀ ਅਸਲ ਦੇ ਵਿੱਚ ਸਹੀ ਮਾਇਨੇ ਚ ਨਸ਼ਾ ਹੈ ਜਿਹੜਾ ਉਹ ਬੀਜੇਪੀ ਜਿਹੜੀ ਉਹੀ ਵਕਾ ਰਹੀ ਹੈ ਉਹਨਾਂ ਦੀਆਂ ਪੋਰਟਾਂ ਰਾਹੀਂ ਆ ਰਿਹਾ ਬਾਰਡਰਾਂ ਤੇ ਜੇ ਆਪਾਂ ਗੱਲ ਕਰੀਏ ਉੱਥੇ ਕਿਹੜੀਆਂ ਫੋਰਸਾਂ ਨੇ ਜਿਹੜੀ ਬੀਐਸਐਫ ਆ ਜਾਂ ਹੋਰ ਹੈ ਉਹ ਕਿਦੇ ਅੰਦਰ ਹੈ ਉਹ ਕਿੰਦਰ ਦੇ ਅੰਦਰ ਹੈ ਫਿਰ ਕਿੰਦਰ ਨੂੰ ਆਪਣਾ ਕਸਾਣਾ ਚਾਹੀਦਾ ਸਕੰਜਾ ਕੋਈ ਜਿਹੜੇ ਨਾਈਜੀਰੀਆ ਤੋਂ ਆ ਕੇ ਲੈ ਕੇ ਆ ਰਹੇ ਨੇ ਉਹ ਕਿਦੇ ਰਾਹੀਂ ਆ ਰਹੇ ਨੇ ਉਹ ਕਿੰਦਰ ਕੇਂਦਰ ਦੀਆਂ ਸਿਕਿਉਰਿਟੀਆਂ ਨੇ ਉੱਥੇ ਲੱਗੀਆਂ ਹੋਈਆਂ ਉਹ ਕੇਂਦਰ ਕਰਾਰਿਆ ਬੀਜੇਪੀ ਕਰਾਰਿਆ ਮੋਦੀ ਕਰਾਰਿਆ ਸੋ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਦਾ ਸਭ ਨੂੰ ਕੜਾ ਸੰਦੇਸ਼ ਹੈ ਕਿ ਨਸ਼ਾ ਵੇਚਣਾ ਕੋਈ ਨਹੀਂ ਬਖਸ਼ਾ ਜਾਊਗਾ ਚਾਹੇ ਉਹ ਪਾਰਟੀ ਦਾ ਕਰਮਕਾਰਤਾ ਚਾਹੇ ਕਿਸੇ ਵੀ ਪਾਰਟੀ ਦਾ ਕਰਮਕਾਰਤਾ ਹੋਵੇ ਜਾਂ ਕੋਈ ਲੀਡਰ ਹੋਵੇ ਕੋਈ ਬਖਸ਼ਾ ਨਹੀਂ ਹੋਵੇ ਜਿਹੜਾ ਫੇਰੀਆ ਦੋ ਦਿਨ ਦੀ ਉਹਦਾ ਅਸਰ ਹੋਏਗਾ ਮੋਦੀ ਦਾ ਨਹੀਂ ਮੋਦੀ ਦੀ ਕੀ ਫੇਰੀ ਹੈ ਜੀ ਜਿਹੜਾ 5-500 ਰੁਪਿਆ ਦੇ ਕੇ ਵਿਚਾਰੇ ਲੈ ਕੇ ਆਏ ਨੇ ਉਹਨਾਂ ਨੇ ਕੀ ਉਹ ਕਰਨਾ ਉਹਨਾਂ ਨੂੰ ਵਿਚਾਰਿਆਂ ਨੂੰ ਆਪਣੇ ਚੁੱਲ੍ਹੇ ਤੱਕ ਮਤਲਬ ਹੈ ਉਹਨਾਂ ਦਾ ਚੁੱਲ੍ਹਿਆਂ ਦੀ ਧੱਗ ਮ ਕੋਈ ਇਸ ਕਰਕੇ ਕੋਈ ਇਦਾਂ ਫਰਕ ਨਹੀਂ ਪੈਣਾ ਲੋਕ ਪਹਿਲਾਂ ਪਤਾ ਮਾਨ ਹੈ ਜਿਹੜਾ ਬਣਾ ਚੁੱਕੇ ਨੇ ਉਹ ਆਮ ਆਦਮੀ ਪਾਰਟੀ ਨੂੰ ਵੱਡੇ ਪੱਧਰ ਤੇ ਜਿਹੜਾ ਸਮਰਥਨ ਦੇਣਗੇ ਔਰ ਵੱਡੇ ਮਾਰਜਨ ਨਾਲ ਜਿੱਤ ਕੇ 13 13 ਲੋਕ ਸਭਾ ਸੀਟਾਂ ਜਿਹੜੀਆਂ ਸਾਡੇ ਐਮਪੀ ਨੇ ਉਹ ਕੇਂਦਰ ਚ ਜਾਣਗੇ